ਇਹ ਜੀ 20ਵੀਂ ਪੌੜੀ ਦੀ ਪੰਜਵੀਂ ਪੰਕਤੀ ਹੈ ਜੀ, ਭਰੀਐ ਮਤ ਪਾਪਾਂ ਕੈ ਸੰਗ। ਠੀਕ ਹੈ ਜੀ, ਤੇ ਗਾ ਕੇ ਵੀ ਪੜ੍ਹ ਸਕਦੇ ਨੇ। ਭਰੀਐ ਮਤ ਪਾਪਾਂ ਕੈ ਸੰਗ। ਹੁਣ ਤੱਕ 20ਵੀਂ ਪੌੜੀ ਦੀ ਪਹਿਲੀ ਪੰਕਤੀ ਤੋਂ ਲੈ ਕੇ ਪਹਿਲੀ ਤੇ ਦੂਜੀ ਪੰਕਤੀ ਜੋ ਸੀ ਉਹ ਤਨ ਦੀ ਗੱਲ ਆਈ ਸੀ ਜੀ, ਸਰੀਰ ਦੀ ਗੱਲ ਆਈ ਸੀ। 20ਵੀਂ ਪੌੜੀ ਦੀ ਤੀਜੀ ਤੇ ਚੌਥੀ ਪੰਕਤੀ ਵਿੱਚ ਸਰੀਰ ਦੇ ਉੱਪਰ ਤਨ ਦੇ ਕੱਪੜਿਆਂ ਦੀ ਗੱਲ ਆਈ ਸੀ ਜੀ। ਠੀਕ ਹੈ ਜੀ, ਤੇ ਅੱਗੇ ਜਿਹੜੀ ਹੈ 20ਵੀਂ ਦੀ ਪੌੜੀ ਦੀ ਪੰਜਵੀਂ ਤੇ ਛੇਵੀਂ ਪੰਕਤੀ ਹੈ, ਉਹ ਮਨ ਦੀ ਗੱਲ ਹੈ ਜੀ। ਠੀਕ ਹੈ, ਮਨ ਗੰਦਾ ਹੋ ਜੇ ਫਿਰ ਧੋਈਦਾ ਕਿੱਦਾਂ, ਤਨ ਦੇ ਕੱਪੜੇ ਗੰਦੇ ਹੋ ਜਾਣ ਧੋਈਦਾ ਕਿੱਦਾਂ ਜੀ। ਤੇ ਇੱਥੇ ਮਹਾਰਾਜ ਕਹਿੰਦੇ ਜੇ ਮਨ ਗੰਦਾ ਹੋ ਜਾਵੇ ਫਿਰ ਕੋਸ਼ਿਸ਼ ਕਰ ਲਈਏ ਜੀ, ਯਾਦ ਕਰੀਏ ਕਿ ਬਾਣੀ ਜਿਹੜੀ ਆ ਅਸੀਂ ਜੋ ਪੜ੍ਹ ਰਹੇ ਹਾਂ ਨਾ, ਆਪਣੇ ਮਨ ਦੇ ਨਾਲ ਗੱਲ ਕਰ ਰਹੇ ਹਾਂ। ਉਹ ਮੇਰਿਆ ਮਨਾ ਜੇ ਤੇਰਾ ਤਨ ਮੂੰਹ ਭਰੀਐ ਹੱਥ ਪੈਰ ਤਨ ਦੇ, ਜੇ ਤੇਰਾ ਤਨ ਜਿਹੜਾ ਹੈਗਾ ਗੰਦਾ ਹੋ ਜਾਵੇ ਤੂੰ ਧੋ ਲੈਨਾ, ਜੇ ਤੇਰੇ ਕੱਪੜੇ ਗੰਦੇ ਹੋ ਜਾਵੇ, ਮੂਤ ਪਲੀਤੀ ਹੋ ਜਾਣ, ਤੂੰ ਉਹ ਵੀ ਸਾਬਣ ਲਾ ਕੇ ਧੋ ਲੇਗਾ। ਮਨਾ ਮੇਰਿਆ ਜੇ ਤੇਰੀ ਮੱਤ ਪਾਪਾਂ ਦੇ ਨਾਲ ਭਰ ਜਾਵੇ ਫਿਰ ਕੀ ਕਰੇਗਾ? ਠੀਕ ਹੈ ਜੀ, ਇਹ ਗੁਰੂ ਮਹਾਰਾਜ ਇਸ ਪੰਜਵੀਂ ਪੌੜੀ ਵਿੱਚ ਇੱਕ ਸਵਾਲ ਹੈ ਜਾਂ ਮਨ ਦੇ ਨਾਲ ਗੱਲ ਹੋ ਰਹੀ ਹੈ। ਭਰੀਐ ਭਰ ਜਾਵੇ ਮੱਤ, ਜੋ ਪਹਿਲਾਂ ਗੱਲ ਕੀਤੀ ਸੀ, ਸਾਡੀ ਅਕਲ, ਸਾਡੀ ਬੁੱਧੀ, ਸਾਡਾ ਦਿਮਾਗ, ਸਾਡੀ ਸੁਰਤ, ਪਾਪਾਂ ਪਾਪਾਂ ਪਾਪ ਜਿਹੜੇ ਹੁੰਦੇ ਨੇ ਜੀ, ਪਾਪਾਂ ਭਾਵ ਪਾਪਾਂ ਦੇ ਨਾਲ, ਇੱਕ ਨਹੀਂ ਦੋ ਨਹੀਂ ਅਣਗਿਣਤ ਪਾਪ, ਕਹਿ ਪਾਪਾਂ ਦੇ ਨਾਲ ਸੰਗ ਭਰ ਜਾਵੇ, ਨਾਲ ਭਰ ਜਾਵੇ। ਠੀਕ ਹੈ ਜੀ, ਭਾਵ ਸਾਡੀ ਬੁੱਧੀ ਵਿੱਚ ਪ੍ਰਭੂ ਪਰਮਾਤਮਾ ਹੀ ਜਾਣਦਾ ਹੈ ਕਿੰਨੇ ਕੁ ਅਸੀਂ ਪਾਪ ਕਰਦੇ ਹਾਂ, ਕਿੰਨੀਆਂ ਕੁ ਮਾੜੀਆਂ ਸੋਚਾਂ ਸਾਡੇ ਦਿਮਾਗ ਵਿੱਚ ਚੱਲ ਰਹੀਆਂ ਨੇ, ਅਸੀਂ ਕਿਸ ਮਨੁੱਖ ਦਾ ਕਿੰਨਾ ਕੁ ਮਾੜਾ ਸੋਚਦੇ ਹਾਂ ਜੀ। ਠੀਕ ਹੈ ਜੀ, ਤੇ ਗੱਲ ਫਿਰ ਮੰਨਦੀ ਹੈ ਮਨਾ ਜੇ ਤੇਰੀ ਬੁੱਧੀ ਤੇਰੀ ਜਿਹੜੀ ਆ ਮਾੜੇ ਖਿਆਲਾਂ ਦੇ ਨਾਲ ਭਰੀ ਆ ਨਾ, ਜੇ ਤੇਰੀ ਬੁੱਧੀ ਤੇਰੀ ਅਕਲ ਪਾਪਾਂ ਦੇ ਨਾਲ ਭਰੀ ਪਈ ਹੈ, ਭੈੜੇ ਖਿਆਲਾਂ ਦੇ ਨਾਲ ਭਰੀ ਪਈ ਹੈ, ਆਓ ਦੇਖੀਏ ਕਿਵੇਂ ਸਾਫ਼ ਕਰਨਾ। ਉਸ ਗੁਰੂ ਮਹਾਰਾਜ ਦੇ ਚਰਨਾਂ 'ਚ ਡਿੱਗੀਏ ਤੇ ਦੇਖ ਲਈਏ ਕਿਵੇਂ ਉਸ ਨੂੰ ਸਾਫ਼ ਕਰਨਾ ਹੈ, ਕੀ ਗੁਰੂ ਮਹਾਰਾਜ ਸਾਨੂੰ ਉਪਦੇਸ਼ ਦਿੰਦੇ ਨੇ ਜੀ।